ਸਾਡੇ ਗੋਭੀ ਦੇ ਕਿਸਾਨ, ਤੁਹਾਨੂੰ ਪਹਿਲਾਂ ਵੀਡੀਓ ਵਿਖਾਈ ਸੀ ਤੇ ਨਾਰੀ ਕਿਸਾਨ ਜੀ ਫੁੱਲ ਭਾਲਦੇ ਹੋਏ। ਫੁੱਲ ਬਹੁਤ ਛੋਟੇ ਆ, ਥੋੜਾ ਤਜਰਬੇ ਦੀ ਘਾਟ ਰਹਿ ਗਈ। ਨਾਰੀ ਬਈ, ਕਦੋਂ ਲੈਣ ਲੱਗ ਜੂ ਗੋਭੀ?
ਉਹ ਦਸ ਦਿਨਾਂ ਨੂੰ ਤਿਆਰ ਹੈ ਜੀ।
ਤਿਆਰ ਆ ਨਾਰੀ ਕਿਸਾਨ। ਤੇ ਗੋਭੀ ਦੇ ਕੋਈ ਫੁੱਲ ਫਲ ਦੇ ਦਰਸ਼ਨ ਤਾਂ ਕਰਾ ਦਿਓ, ਗੋਭੀ ਵੱਡੀ ਹੋ ਗਈ ਯਾਰ। ਅਗਲੇ ਸਾਲ ਨਾਰੀ ਨੇ ਦਸ ਕਿਲੋ ਦਸ ਕਿੱਲੇ ਗੋਭੀ ਜਿਹੜੀ ਲਾਉਣੀ ਆ। ਇਹ ਡੈਮੋ ਆ ਆਪਣਾ।
ਇੱਕ ਤਾਂ ਗਵਾ ਜਾਊ,
ਲੋ ਵੀ ਦੇਖੋ, ਫੁੱਲ ਬਿਲਕੁਲ ਗੋਭੀ ਰੈਡੀ ਹੋਣ ਲੱਗ ਗਈ ਆ। ਇਹ ਹੋ ਜੂਗੀ ਵੀ ਦਸ ਦਿਨਾਂ ਨੂੰ ਵਧੀਆ, ਹਾਂਜੀ।
ਕਿਉਂਕਿ ਇਹ ਵਿੱਚ ਐ ਨਹੀਂ ਵੀ ਇਹ ਛੋਟਾ ਕੋਈ ਐਡੇ ਐਡੇ ਉਹ ਉੱਥੇ ਵਿਖਾਊਂਗਾ ਤੈਨੂੰ ਚੁੰਡ ਦੇ। ਐ ਇੱਕ ਚੁੰਡ 'ਚ ਤੇ ਇੱਕ ਉਹ ਚੁੰਡ 'ਚ ਐਡੇ ਐਡੇ ਹੋਏ ਖੜੇ ਲੈ।
ਚਲੋ ਹੋਰ ਇਹ ਕਿਤੇ ਰੇਹ ਰੂ ਜ਼ਿਆਦੇ ਪੈ ਜਾਂਦੀ ਆ।
ਨਹੀਂ ਨਹੀਂ, ਰੇਰੂ ਇੱਕ ਦੀ ਸਾਰ ਪੈਂਦੀ ਹੈ। ਐ ਚੱਲ ਉਹ ਟਮਾਟਰ ਵਿਖਾਉਣਾ ਤੈਨੂੰ ਹਜੇ।
ਟਮਾਟਰਾਂ ਦੇ ਵੀ ਤੁਹਾਨੂੰ ਆਪਣੇ ਫਾਰਮ ਦੇ ਵਿੱਚ।
ਜੇ ਕਰਾਂ ਜੇ ਕਰੰਟ ਨਾ ਹੁੰਦੀ ਨਾ ਉਦੋਂ। ਹਾਂ,
ਹਾਂ, ਇੱਕ ਵਾਰੀ ਤੁਹਾਨੂੰ ਪਹਿਲਾਂ ਵਿਖਾਇਆ ਸੀ ਵੀ ਗੋਭੀ ਕਰੰਡ ਹੋ ਗਈ ਸੀ ਨਾਰੀ ਦੀ। ਹੁਣ ਨੂੰ ਤਾਂ ਨਹੀਂ ਤਾਂ ਪੈਸੇ ਜੋ ਹੈ ਨਾ ਨਾਰੀ ਨੇ।
ਮੀਂਹ ਨੇ ਉਦੋਂ ਮਾਰਤਾ ਉੱਪਰ,
ਹਾਂ, ਮੀਂਹ ਆ ਗਏ ਬੇਮੌਸਮ ਤੇ।
ਹਫਤਾ ਮੀਂਹ ਪਈ ਗਿਆ ਨਾ ਉਦੋਂ।
ਵਿਖਾਉਣੇ ਆ ਤੁਹਾਨੂੰ ਅੱਗੇ ਹੋਰ। ਗੋਭੀ ਦੇ ਫੁੱਲ ਬਿਲਕੁਲ ਤਿਆਰ ਹੋਣ ਜਾ ਰਹੇ ਆ। ਇੱਕ ਤੁਹਾਨੂੰ ਫੁੱਲ ਆ ਵੇਖੋ, ਇਸ ਤਰ੍ਹਾਂ ਤਿਆਰ ਹੋਏ, ਬਹੁਤ ਟੌਪ ਦੀ ਕੁਆਲਿਟੀ ਕੰਪਿਊਟਰ ਆ ਨਾ।
ਹੂੰ।
ਕੰਪਿਊਟਰ ਆ ਵੀ ਪਹੁੰਚ ਗਿਆ ਕਿਸਾਨ, ਇਹਨੇ ਵੀ ਬੜੀ ਗੋਭੀ ਗਾਭੀ ਸਬਜ਼ੀ ਲਾਈ ਆ। ਕਿਸਾਨ ਬਿੱਟੂ ਕਿਸਾਨ ਪਹੁੰਚ ਗਿਆ। ਬਾਈ, ਕਿੰਨੇ ਦਿਨਾਂ 'ਚ ਹੋ ਜੂ ਗੋਭੀ, ਦਿਓ ਜਾਣਕਾਰੀ। ਪੂਰੀ ਜਾਂਚ ਕਰਦੇ ਹੋਏ।
ਇਹ ਬਸ ਹੋਰ ਪੰਦਰਾਂ ਦਿਨਾਂ ਚ
ਪੰਦਰਾਂ ਦਿਨਾਂ 'ਚ ਪੈਸਾ ਹੀ ਪੈਸਾ।
ਜਿੱਥਾਂ ਲਾਪੂ ਗੋਭੀ।
ਅੱਛਾ ਨਾਰੀ ਬਾਈ, ਇਸ ਤੋਂ ਬਾਅਦ ਕਿਹੜੀ ਸਬਜ਼ੀ ਲਾ ਰਹੇ ਹੋ ਇਹਦੇ 'ਚ? ਫੇਰ ਗੋਭੀ ਮੋੜ ਕੇ? ਠੀਕ ਹੈ।
ਗਰਮੀ ਆ ਗਈ।
ਨਾਲ ਇੱਕ ਪਰਲਾ ਕਿੱਲਾ ਇਧਰੋਂ ਸਬਜ਼ੀ ਸਬਜ਼ੀ ਹੋ ਜਾਣੀ ਹੈ ਇਸ ਇਲਾਕੇ 'ਚ।
ਬਿੱਟੂ ਲਾਏ ਵੀ ਲਾਏਗਾ ਤੂੰ ਕੱਦੂ? ਲਾ ਲਓ ਲਾ ਲਓ। ਇੱਕ ਉਹ ਤੇ ਖੜਾ ਐਡਾ ਸਾਰਾ ਫੁੱਲ, ਇਹ ਕਿੱਡਾ ਕੁ ਸਾਰਾ ਸੀ ਭਲਾ?
ਵੱਡਾ ਸੀ ਇਹ ਤਾਂ। ਅੱਛਾ, ਕਿਹੜਾ?
ਆਹ ਫੁੱਲ ਆਹ ਵੇ ਵਿਖਾਵਾਂ, ਆਹ ਰੇ।
ਇਹ ਸਾਡਾ ਪਹਿਲੇ ਸਾਲ ਦਾ ਤਜਰਬਾ ਜੀ। ਆਹ ਇਹ ਪਰਸੋਂ ਤਿਆਰ ਹੋਇਆ ਸੀ ਤੇ ਬਿਲਕੁਲ ਕੱਲ ਨੂੰ ਪਰਸੋਂ ਤੋੜਨ ਵਾਲਾ ਇਹ।
ਹਾਂ,
ਕਿਉਂ ਨਾਰੀ ਜੀ, ਅਗਲੇ ਵਾਰੀ ਵੀ ਗੋਭੀ ਲਾਉਣੀ ਆ?
ਸਹੀ ਹੈ ਨਾ? ਅਗਲੀ ਵਾਰੀ ਵੀ ਗੋਭੀ।
ਮੰਨ ਲਓ ਇਹ ਗੋਭੀ ਮਹੀਨਾ ਲੈ ਜੂਗੀ,
ਮਹੀਨਾ, ਹਾਂ ਮਹੀਨਾ ਵਾਲਾ।
ਮਹੀਨੇ ਦੇ ਵਿੱਚ ਵਾਹ ਹੋਗੇ
ਮਹੀਨੇ ਜਾਂ
ਫਿਰ। ਹੋਰ ਵੀ ਕੋਈ ਲਾਓ ਨਾ, ਅੱਧੀ ਸਬਜ਼ੀ ਹੋਰ ਲਾਓ।
ਛੱਪਣ ਕੱਦੂ ਕੋਈ ਵੇਖ ਲਾਂਗੇ, ਲਾ ਲਾਂਗੇ।
ਠੀਕ ਆ। ਬਾਕੀ ਜਾਣਕਾਰੀ ਦੀ ਸਾਨੂੰ ਬੜੀ ਘਾਟ ਆ, ਆਪਾਂ ਕੋਟਕਪੂਰੇ ਵਾਲੇ ਕੋਲੇ ਜਾਣਾ ਤੇ ਉੱਥੋਂ ਆਪਾਂ ਆਉਂਦੇ ਵਾਰੀ ਸਾਰੀ ਜਾਣਕਾਰੀ ਲੈਣੀ ਆ।
ਹਾਂ, ਉਹਦੇ ਕੋਲੇ ਚੱਲਾਂਗੇ। ਬਿੱਟੂ ਇੱਧਰ ਆ।
ਬਾਕੀ ਇੱਧਰ ਬਿੱਟੂ ਵੀ ਆ ਕਿਸਾਨ ਭਰਾ। ਉਧਰੋਂ ਕਿਸਾਨ ਵੀਰ ਸਾਡੇ ਨਾਰ ਲੈ ਗਏ ਤੋੜ ਕੇ ਕਿਸੇ ਦੇ ਵੱਟ ਟੱਪ ਕੇ, ਨਾਲ ਕਿੰਨੂ ਲੈ ਗਏ, ਵੇਖ ਸਕਦੇ ਹੋ।
ਓਏ ਨਾ ਯਾਰ ਬੇਟਾ, ਕਾਮੜੀ ਬਣਾਈ।
ਲਿਆ ਫਿਰ ਇੱਕ। ਲਓ ਜੀ, ਨਾਰ ਵੱਟੇ ਆਪਾਂ ਨੂੰ ਬੰਦਿਆਂ ਨੇ ਵਰਾ ਲਿਆ।
ਬਿੱਟੂ ਆਇਆ ਲੈ।
ਫਰੂਟ ਖਾਵਾਂਗੇ ਮਾਲ ਵਾਧੂ
ਕੰਪਿਊਟਰ ਨੂੰ ਖਵਾਉਂਦੇ ਹੋਏ, ਕਿਉਂਕਿ ਇਹ ਮੁੰਡੇ ਨੂੰ ਹੋ ਗਿਆ ਥੋੜਾ ਜਿਹਾ ਪੀਲਗਾ, ਆ ਪੀਲਗਾ ਹੋਇਆ, ਤੇ ਇਹਨੂੰ ਮੈਡੀਸਨ ਦਿੰਦੇ ਹੋਏ, ਕਿਉਂਕਿ ਇਹਦੀ ਬੜੀ ਜ਼ਰੂਰਤ ਹੈ ਇੱਕ ਮਹੀਨਾ, ਉਸ ਤੋਂ ਬਾਅਦ ਕੋਈ ਲੋੜ ਨਹੀਂ।
ਫੜ। ਤੇ ਕੈਲਸ਼ੀਅਮ ਛੱਡ ਗਿਆ।
ਹਾਂ, ਕੈਲਸ਼ੀਅਮ ਛੱਡਤੀ ਇਹਨੇ। ਨਾਰੀ ਕੈਲਸ਼ੀਅਮ ਬਹੁਤ ਚਲਾਉਣਾ ਤੂੰ।
ਚੱਕ ਆਲ ਹੋਵੇ ਚੱਕ ਆ, ਥੱਕ ਜਾਈਦਾ ਗੋਭੀ ਚ ਭਰਾਵਾ।
ਨਹੀਂ, ਬਹੁਤ ਵੱਡਾ ਤੂੰ ਕੰਮ ਕਰ ਰਿਹਾ ਜਿਹੜਾ ਗਾਂਹ ਵਧੂਗਾ। ਆ ਨਾਲ ਹੀ ਆ ਬੰਦ ਗੋਭੀ ਨਾਰੀ ਦੀ, ਇਹ ਮੈਨੂੰ ਲੱਗਦਾ ਬੰਦ ਹੋਈ ਪਈ ਆ। ਇਹਦਾ ਫੁੱਲ ਬੰਦ ਆ ਕਿਸ ਤਰ੍ਹਾਂ?
ਉਧਰੋਂ ਵੇਖ।
ਬੰਦ ਗੋਭੀ ਵੀ
ਹਾਂ
ਬਿਲਕੁਲ ਬਹੁਤ ਵਧੀਆ ਖੜੀ ਆ।
ਹਫ਼ਤੇ ਨੂੰ ਇਹ ਪਈ ਤਿਆਰ ਹੋ ਜਾਣਾ।
ਹੈ ਤਾਂ ਨਾਰੀ ਨੇ ਬੜੀਆਂ ਵੈਰਾਈਟੀਆਂ ਲਾਈਆਂ। ਹੁਣ ਤੁਹਾਨੂੰ ਵਿਖਾਵਾਂਗੇ ਜਿੱਦੇ ਅਸੀਂ ਪਹਿਲੇ ਦਿਨ ਤੋੜਾਂਗੇ। ਨਾਰੀ ਬਈ, ਉਹ ਉੱਥੇ ਰੇੜੀ ਲਾ ਕੇ ਵੇਚਣੀ ਅੱਡੇ ਤੇ। ਬਸ ਠੀਕ ਹੈ।